ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਫਿਰ ਆਪਣੀ budgies colony ਦੇ ਵਿੱਚ। ਅੱਜ ਸਵੇਰ ਦਾ ਦਾਣਾ ਪਾਇਆ ਹੋਇਆ ਸੀ ਇਹਨਾਂ ਨੂੰ। ਦਾਣਾ ਪਾ ਲਈਏ, ਦਾਣਾ ਵੇਖੋ ਖਤਮ ਹੋ ਗਿਆ। ਜਦੋਂ ਹਰੇਕ ਮਟਕੀਆਂ ਦੇ ਵਿੱਚ ਬੱਚੇ ਹੋਣ ਤੇ ਆਪਾਂ ਨੂੰ ਦਾਣੇ ਦਾ ਧਿਆਨ ਬਹੁਤ ਰੱਖਣਾ ਪੈਂਦਾ, ਦਾਣਾ ਪ੍ਰੋਪਰ ਟਾਈਮ 'ਤੇ ਦੇਣਾ ਪੈਂਦਾ, ਨਹੀਂ ਤੇ ਇਹ ਆਪਣੇ ਜਾਂ ਤਾਂ ਆਂਡਿਆਂ ਨੂੰ ਮਟਕੀਆਂ 'ਚੋਂ ਸਿੱਟਣ ਲੱਗ ਜਾਂਦੇ ਆ ਤੇ ਜਾਂ ਫਿਰ ਇਹ ਬੱਚਿਆਂ ਨੂੰ ਮਾਰਨ ਲੱਗ ਜਾਂਦੇ ਆ। ਇਸ ਕਰਕੇ ਧਿਆਨ ਰੱਖਣਾ ਪੈਂਦਾ ਪੂਰਾ। ਆਹ ਦੇਖੋ ਬੱਚੇ, ਦੇਖੋ ਕਿੱਦਾਂ ਜੀ ਘੈਂਟ ਹੈ। ਇਹ ਸਾਰੇ ਬੱਚੇ ਯੈਲੋ ਨਿਕਲਣਗੇ, ਯੈਲੋ ਯੈਲੋ ਕਲਰ ਦੇ। ਇੱਕ ਤੁਹਾਨੂੰ ਮਟਕੀ ਦਿਖਾਉਂਦੇ ਆ, ਸਾਰੇ ਕਲਰ ਵਾਈਟ ਬੱਚੇ ਨਿਕਲਣਗੇ ਸਾਰੇ। ਆਹ ਮਟਕੀ ਦੇ ਵਿੱਚ ਸਾਰੇ ਵਾਈਟ ਬੱਚੇ ਨਿਕਲਣਗੇ। ਤਕਰੀਬਨ ਸਾਰੀਆਂ ਮਟਕੀਆਂ ਦੇ ਵਿੱਚ ਬੱਚੇ ਹੈਗੇ ਆ ਤੇ ਇਸ ਕਰਕੇ ਇਹਨਾਂ ਦਾ ਜਿਹੜਾ ਦਾਣਾ ਆ ਤਿੰਨ ਟਾਈਮ ਕਰ ਦਈਦਾ, ਤਾਂ ਜੋ ਇਹ ਪ੍ਰੋਪਰ ਆਪਣੇ ਆਈ ਫੀਡ ਕਰ ਸਕਣ ਤੇ ਬੱਚਿਆਂ ਨੂੰ ਵੀ ਫੀਡ ਕਰਵਾ ਸਕਣ। ਆਜੋ ਆਪਾਂ ਚੱਲਦੇ ਹਾਂ ਦੂਜੇ ਪਾਸੇ। ਦੂਜੇ ਕਮਰੇ ਦੇ ਵਿੱਚ ਵੀ ਕਾਫੀ budgies ਰੱਖੇ ਹੋਏ ਆ। ਆਜੋ। ਇਹਨਾਂ ਵਿੱਚ ਆਪਾਂ ਬੱਚੇ ਰੱਖੀ ਦੇ।